ਹਾਂਜੀ, ਆਪਣਾ ਸਰਪੰਚ ਗੁਰਬਿਆਸ ਸਿੰਘ ਖੰਗੂੜਾ ਨੇ ਕੰਮ ਚਲਾਇਆ ਹੋਇਆ, ਜੋ ਕਿ ਉਰੇ ਪਾਈਪਲਾਈਨ ਪ- ਪਾਈ ਜਾ ਰਹੀ ਹੈ। ਕੀ ਕਹੋਗੇ ਇਹਦੇ ਬਾਰੇ?
ਬਹੁਤ ਵਧੀਆ ਬਾਈ।
ਅੱਛਾ ਜੀ।
ਆ ਸੜਕ ਤੇ ਪਾਣੀ ਜਾਂਦਾ ਸੀ, ਸੜਕ ਬਚ ਰਹੂ।
ਯਾਨੀ ਵਧੀਆ ਕੰਮ ਹੋ ਰਿਹਾ ਹੈਗਾ।
ਬਹੁਤ ਵਧੀਆ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਦੇ ਵਿੱਚ ਜੋ ਕੰਮ ਚੱਲਿਆ ਹੋਇਆ, ਜੋ ਪਾਣੀ ਜੋ ਬਸਤੀ ਆਏ ਛੋਟੀ ਜੀ ਤੇ ਪਾਣੀ ਇਹਦਾ ਮੇਨ ਰੋਡ ਤੇ ਜਾ ਰਿਹਾ ਸੀ। ਵੱਡਾ ਮੁੱਦਾ ਸੀ, ਲੇਕਿਨ ਅੱਜ ਹੱਲ ਹੋਇਆ ਕਾਫੀ ਲੰਮੇ ਸਮੇਂ ਬਾਅਦ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਜੋ ਪਾਈਪਲਾਈਨ ਪਾਈ ਜਾ ਰਹੀ ਹੈ। ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਛਾਜਲੀ ਤੋਂ, ਜੋ ਕਿ ਕਾਫੀ ਲੰਮੇ ਸਮੇਂ ਤੋਂ, ਲਗਭਗ ਦਸ ਸਾਲਾਂ ਦੇ ਵਾਂਗੂ ਇਹ ਪਾਣੀ ਜੋ ਰੋਡ ਤੇ ਜਾ ਰਿਹਾ ਸੀਗਾ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਛਾਜਲੀ ਤੋਂ, ਤੇ ਰੋਡ ਦੇ ਉੱਪਰ ਪਾਣੀ ਜਾ ਰਿਹਾ ਸੀ, ਕੋਈ ਸੁਣ ਨਹੀਂ ਰਿਹਾ ਸੀ। ਲੇਕਿਨ ਸਰਪੰਚ ਗੁਰਬਿਆਸ ਸਿੰਘ ਖੰਗੂੜਾ ਜੀ ਨੇ ਵਾਅਦਾ ਕੀਤਾ ਸੀ ਵੀ ਪਿੰਡ ਦੇ ਸਾਰੇ ਵਿਕਾਸ ਕਾਰਜ ਪੂਰੇ ਕੀਤੇ ਜਾਣਗੇ, ਜੋ ਕਿ ਅੱਜ ਪਾਈਪਲਾਈਨ ਪਾਈ ਜਾ ਰਹੀ ਆ ਪਿੰਡ ਛਾਜਲੀ ਦੇ ਵਿੱਚ। ਜੋ ਇਹ ਘਰ ਸੀ ਆਰੇ ਵਾਲਿਆਂ ਦੇ ਤੇ ਹੋਰ ਬਸਤੀ ਸੀ ਉਰੇ, ਸਾਰਾ ਪਾਣੀ ਰੋਡ ਦੇ ਉੱਪਰ ਜਾ ਰਿਹਾ ਸੀ, ਜਾਣੀ ਰੋਡ ਵੀ ਟੁੱਟ ਰਿਹਾ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਛਾਜਲੀ ਤੋਂ, ਜੋ ਕਿ ਅੱਜ ਵਾਅਦਾ ਪੂਰਾ ਕੀਤਾ ਗਿਆ ਤੇ ਪਾਈਪਲਾਈਨ ਪਾਈ ਜਾ ਰਹੀ ਆ। ਜੋ ਵੀ ਇਹ ਘਰ ਸੀਗੇ ਮੇਨ ਰੋਡ ਦੇ ਉੱਪਰ, ਜਾਣੀ ਇਹਨਾਂ ਦਾ ਗੰਦਾ ਪਾਣੀ ਸੀ ਜੋ ਰੋਡ ਦੇ ਉੱਪਰ ਜਾ ਰਿਹਾ ਸੀ, ਤੇ ਅੱਜ ਕਾਫੀ ਲੰਮੇ ਸਮੇਂ ਤੋਂ ਬਾਅਦ ਕੰਮ ਚੱਲਿਆ ਹੋਇਆ ਜੀ ਇੱਥੇ, ਜਾਣੀ ਪਾਣੀ ਦੀ ਨਿਕਾਸੀ ਚੱਲ ਰਹੀ ਆ। ਤੁਸੀਂ ਦੇਖ ਰਹੇ ਹੋ ਜੀ ਕੰਮ ਚੱਲ ਰਿਹਾ ਹੈਗਾ ਛਾਜਲੀ, ਜੋ ਕਿ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਛਾਜਲੀ। ਇਹ ਦੋ ਚਾਰ ਘਰਾਂ ਦਾ ਇਹ ਪਾਣੀ ਸੀ ਜੋ ਰੋਡ ਤੇ ਜਾ ਰਿਹਾ ਸੀ, ਜਾਣੀ ਅੱਜ ਪਾਈਪਲਾਈਨ ਪਾਈ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਜੀ ਕਰਨ ਢਾਬਾ ਤੋਂ ਤਸਵੀਰਾਂ, ਜੋ ਕਿ ਉਰੇ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ, ਪਾਈਪਲਾਈਨ ਪੈ ਰਹੀ ਆ। ਜੋ ਨਜ਼ਦੀਕੀ ਘਰ ਸੀ ਉਹਨਾਂ ਨੂੰ ਬੜਾ ਔਖਾ ਸੀਗਾ ਤੇ ਪਾਣੀ ਜਿਹੜਾ ਮੇਨ ਰੋਡ ਤੇ ਜਾ ਰਿਹਾ ਸੀ, ਜੋ ਕਿ ਅੱਜ ਕਾਫੀ ਲੰਮੇ ਸਮੇਂ ਤੋਂ ਬਾਅਦ ਪਾਈਪਲਾਈਨ ਪਾਈ ਜਾ ਰਹੀ ਆ ਉਰੇ। ਪਿੰਡ ਛਾਜਲੀ ਤੋਂ ਤਸਵੀਰਾਂ ਦਿਖਾਣਾ ਤੁਹਾਨੂੰ ਛਾਜਲੀ ਤੋਂ।